स्काईमा को बिना महक और आप देख रहे हैं सत्याग्रह न्यूज़ टीवी पर इस वक्त की खबर मुख्यमंत्री स्वास्थ्य योजना के तहत हर परिवार को 10 लाख का मुफ्त इलाज मुख्यमंत्री स्वास्थ्य योजना के तहत पिंड चुसलेवर के सरकारी स्कूल में फॉर्म भरे जा रहे हैं ड्यूटी के दौरान हनी कुमार इंचार्ज सेवा केंद्र पट्टी मनमोहन सिंह कैम इंचार्ज जोरावर सिंह नोडल अफसर जगदीप सिंह आकाशदीप सिंह सोमा कौर आशा वर्कर लखविंदर कौर पंचायत प्रधान अपनी ड्यूटी निभा रहे हैं और लोगों के कार्ड बना रहे हैं माननीय मुख्यमंत्री द्वारा किए जा रहे कामों की लोगों द्वारा शिलाका की जा रही है इस स्वास्थ्य योजना में सरकारी और प्राइवेट दोनों के कार्ड बनाए जा रहे हैं ये प्रॉब्लम आई थी पर आज बहुत बढ़िया काम चल रहा है ठीक है आज ही कल गुरुद्वारा साहब विच अनाउंसमेंटा भी करवातियां है ठीक है जी सारे लोग आ रहे हैं सारे अंदर कार्ड जेड़े एक एक तरीके नाल एक सार बना रहे हैं ठीक है हां जी हां जी कोई मसला नहीं बहुत बढ़िया पेन धन्यवाद थैंक यू मैं अशोक अरोड़ा सत्यग्रह टेण्डल तो इस वले असी पिंड चूसले वट दे सरकारी स्कूल दे खड़े होए हैं ਸਹਿਬਾਂ ਦੀ ਵੀ ਵੀਡੀਓ ਬਣ ਚੁੱਕੀ ਆ ਸਾਰਿਆਂ ਦਾ ਖੰਡ ਚੁੱਕੇ ਆ ਇਹ ਪਿੰਡ ਵਾਸੀਆਂ ਦੀ ਅਸੀਂ ਗੱਲ ਨਾਲ ਜੰਦੇ ਆ ਸਰ ਜੀ ਆਪ ਦਾ ਸ਼ੁਭਨਾਮ ਸ਼ੁਭਨਾਮ ਗੁਰਜੰਟ ਸਿੰਘ ਜੀ ਗੁਰਜੰਟ ਸਿੰਘ ਜੀ ਇਹ ਜਿਹੜੇ ਕਾਰਟ ਬੰਦੇ ਪਏ ਨੇ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ ਜੀ ਸਾਡੀ ਸਰਕਾਰ ਦਾ ਬਹੁਤ ਦੇ ਸਹਾਕਾ ਜੋ ਕਰਦੇ ਜੀ ਬਾਗੀ ਹੋਗਾ ਭਗਵਾਨ ਦੀ ਕਿਰਪਾ ਨਾਲ ਸਭ ਤੋਂ ਕਰਦੇ ਜੀ ਜੀ ਮੰਤਰੀ ਸਾਹਿਬ ਦਾ ਤਾਂ ਬਕਰਾਂ ਮੈਂ ਅਸ਼ੋਕ ਰੋਟਾ ਸਤਿਆਨ ਦੇ ਰੋਟ ਸਤਿਆ ਕੇ ਦੇ ਰਿਹਾ ਹਾਂ ਜੀ ਹਾਂ ਜੀ ਤੁਹਾਡਾ ਨਾਮ ਕੀ ਮੇਰਾ ਨਾਮ 소ਮਾ ਕਾ 소ਮਾ ਕਾ ਹਾਂ ਜੀ ਫੂਸਲੇ ਵਾੜਦੀ ਆਸ਼ਾ ਬੱਤਾਂ ਆਸ਼ਾ ਬੱਤਾਂ ਠੀਕ ਹੈ ਹਾਂ ਜੀ ਤੁਸੀਂ ਆਹ ਜਿਹੜੇ ਕਾਰਡ ਬੰਦੇ ਹੋਏ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਇਹ ਅਸੀਂ ਕਹਾਂਗੇ ਬਹੁਤ ਵਧੀਆ ਕੀਤਾ ਸਰਕਾਰ ਨੇ ਵੀ ਇਹ ਕਾਰਡ ਬੰਦੇ 10 ਲੱਖ ਬਾਰੇ ਜੀ ਜੀ ਹਾਂ ਜੀ ਤੇ ਇਹਨਾਂ ਦਾ ਸੰਯੋਗ ਆ ਜੋ ਸਾਡੀ ਪਰੇ ਪਛਾਣ ਦਾ ਬਹੁਤ ਵਧੀਆ ਕਰ ਰਹੇ ਜੀ ਜੀ ਹਾਂ ਜੀ ਪਰ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੇ ਕੋਈ ਭੇਟ ਨਹੀਂ ਰੱਖਿਆ ਜੀ ਭਾਵੇਂ ਚਾਹੇ ਉਹ ਮੁਲਾਜ਼ਮ ਹੈ ਚਾਹੇ ਪ੍ਰਾਈਵੇਟ ਹੈ ਹਾਂ ਜੀ ਉਹ ਸਾਰਾ ਹੀ ਇਹਨਾਂ ਦੇ ਵਿੱਚ ਤੁਹਾਨੂੰ ਬੋਲ ਕੱਟਦੇ ਹਾਂ ਹਾਂ ਜੀ ਹੋਰ ਵੀ ਕਹਿਣਾ ਚਾਹੁੰਦੇ ਹਾਂ ਹੋਰ ਸਾਡੇ ਵੀ ਸਰਪੰਚ ਸਾਹਿਬ ਬਹੁਤ ਵਧੀਆ ਠੀਕ ਹੈ ਜੀ ਜੋ ਵੀ ਸਾਡੇ ਪਰੇ ਪੰਚਾਇਤ ਬਹੁਤ ਸਾਥ ਦੇ ਰਹੀ ਆ ਹਾਂ ਜੀ ਤੇ ਬਹੁਤ ਸਟਾਫ ਵਧੀਆ ਤੇ ਬਹੁਤ ਭਗਵੰਦਾਨ ਸਾਹਿਬ ਵਧੀਆ ਕਰ ਰਹੇ ਨੇ ਟੋਰਾ ਦੇ ਪੁੱਤਰ ਸਾਹਿਬ ਬਹੁਤ ਵਧੀਆ ਕਰ ਰਹੇ ਨੇ ਹਾਂ ਜੀ ਸਾਰਾ ਹਕਮ ਜੀ ਸਾਡੇ ਨਾਲ ਨੇ ਜੀ ਚੇਅਰਮੈਨ ਸਪੋਨਸ ਇਥੋਂ ਦੇ ਜੀ ਹਾਂ ਜੀ ਮੈਂ ਹਕਮ ਜੀ ਕੀ ਕੀ ਕਹਿਣਾ ਚਾਹੁੰਦੇ ਜੀ ਨੰਬਰ 1 ਆ ਬਹੁਤ ਵਧੀਆ ਕਾਰਡ ਬਣਾ ਰਿਹਾ ਜੀ ਭਗਵੰਤ ਜੀ ਨੇ ਸਕਰੀਨ ਰੀਲ ਆ ਜੀ ਜੀ ਤੇ ਲਾਜੀਪੁਰ ਸਰਪੰਚ ਰਾਜਵੀਰ ਜੀ ਜੀ ਬਹੁਤ ਵਧੀਆ ਕੰਮ ਕਰ ਰਹੇ ਆ ਜੀ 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 ਮਾਹੀ ਲਾਲਜੀ ਦੇ ਸਭ ਕੇ ਵੀ ਠੀਕ ਹੈ ਨਾ ਜੀ ਹਾਂ ਲਾਲਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਸਾਰੇ ਪੰਜਾਬ ਦੇ ਬਹੁਤ ਵਧੀਆ ਕਰਾ ਰਹੇ ਆ ਠੀਕ ਹੈ ਆ ਵੀ ਜ਼ਿਲ੍ਹਿਆਂ ਨੂੰ ਵੀ ਰੋਜ਼ ਜਾਂਦੇ ਸਾਰੇ ਦੌਰੇ ਕਰਦੇ ਆ ਠੀਕ ਹੈ ਜੀ ਇਹ ਵੀ ਬਹੁਤ ਵਿਕਾਸ ਪਿੰਡਾਂ ਦਾ ਵਿਕਾਸ ਬਹੁਤ ਵਧੀਆ ਹੋ ਰਿਹਾ ਔਰ ਬੈਸਟ ਮੰਤਰੀ ਮਿਲਿਆ ਆਪਣੇ ਹਾਂ ਜੀ ਹਾਂ ਜੀ ਬੈਸਟ ਠੀਕ ਹੈ ਜੀ ਜਿੰਨੇ ਜਿਹੜੇ ਅੱਗੇ ਮੰਤਰੀ ਹੁੰਦੇ ਉਹ ਆਦੇ ਲਾ ਦਾਂਗੇ ਫੋਨ ਇਹ ਉਸੇ ਵੇਲੇ ਹੈਂਡ ਫ੍ਰੀ ਕਰਕੇ ਫੋਨ ਲਾ ਦਾਂਗਾ ਉਸੇ ਵੇਲੇ ਹੈਂਡ ਫ੍ਰੀ ਕਰਾਂਗੇ ਫੋਨ ਸੁਣਾ ਦਿੰਦੇ ਵੈਰੀ ਗੁੱਡ ਵੈਰੀ ਮੰਤਰੀ ਜੀ ਉਹ ਅੰਦਰ ਤੁਸੀਂ ਲਾ ਦਾਂਗੇ ਫੋਨ ਪਤਾ ਨਹੀਂ ਕੀ ਉਹ ਲਾਉਂਦੇ ਹੈ ਕਿ ਨਹੀਂ ਲਾਉਂਦੇ ਓਕੇ